ਕੇ ਗਏ ਨੇ ਤਾਂ ਉਹ ਉਸ ਦੀ ਜ਼ਿੰਮੇਵਾਰ ਖੁਦ ਕਾਂਗਰਸ ਹੈ।
ਹੈ ਨਹੀਂ, ਰਵਨੀਤ ਸਿੰਘ ਬਿੱਟੂ ਦੇ ਕੇਸ ਦੇ ਵਿੱਚ ਲਾਲਚ ਆ ਗਿਆ ਰਵਨੀਤ ਸਿੰਘ ਬਿੱਟੂ ਨੂੰ, ਠੀਕ ਹੈ।
ਰਵਨੀਤ ਸਿੰਘ ਬਿੱਟੂ।
ਕਾਂਗਰਸ ਜ਼ਿੰਮੇਵਾਰ ਨਹੀਂ ਉਹਦੇ 'ਚ।
ਤੁਹਾਡੇ
ਕਾਂਗਰਸ ਨੇ ਉਹਨੂੰ, ਉਹਦੀ ਪਾਰਟੀ ਨੇ ਉਹਨੂੰ ਕੀ ਨਹੀਂ ਦਿੱਤਾ? ਤਿੰਨ ਵਾਰ ਐਮਪੀ ਬਣਾਇਆ, ਰਾਈਟ? ਉਹਦੇ ਦਾਦਾ ਜੀ ਸੀਐਮ ਸੀਗੇ, ਉਹਦੀ ਭੂਆ ਜੀ ਮਿਨਿਸਟਰ ਸੀਗੇ, ਉਹਦੇ ਤਾਇਆ ਜੀ ਮਿਨਿਸਟਰ ਸੀਗੇ, ਉਹਨਾਂ ਦੇ ਬ੍ਰਦਰ ਐਮਐਲਏ ਮਿਨਿਸਟਰ ਰਹੇ ਨੇ, ਠੀਕ ਹੈ। ਉਹਨਾਂ ਦੀ ਪਾਰਟੀ ਨੇ ਉਹਨਾਂ ਨੂੰ ਕੀ ਨਹੀਂ ਦਿੱਤਾ? ਇਹ ਇਹਨਾਂ ਦੇ ਅੰਦਰ ਲਾਲਚ ਆਇਆ, ਠੀਕ ਹੈ, ਕਿ ਵੀ ਮੈਂ ਪਤਾ ਨਹੀਂ ਬੀਜੇਪੀ 'ਚ ਜਾ ਕੇ ਕੀ ਕਰੂੰਗਾ। ਠੀਕ ਆ, ਦੋਨੋਂ ਪਾਰਟੀਆਂ ਇੱਕੋ ਜਿਹੇ ਨੇ। ਕਾਂਗਰਸ ਦੀ ਵੀ ਆਈਡੀਓਲੋਜੀ ਉਹੋ ਜਿਹੀ ਆ, ਬੀਜੇਪੀ ਦੀ ਵੀ ਉਹੋ ਜਿਹੀ ਆ, ਇੱਕ ਦੂਜੇ ਬਚਦੇ ਫਿਰਦੇ ਨੇ ਤੇ ਇਹਨਾਂ ਕੋਲ ਬਾਕੀ
ਪਰ ਬੀਜੇਪੀ ਵਾਲੇ ਕਹਿੰਦੇ ਆ ਵੀ ਮੰਤਰੀ ਬਣ ਜਾਣਾ ਜੇ ਰਵਨੀਤ ਬਿੱਟੂ ਇੱਥੋਂ ਜਿੱਤ ਗਿਆ ਲੁਧਿਆਣੇ ਤੋਂ, ਵੀ ਕੈਬਨਿਟ ਮੰਤਰੀ
ਕਿਤੇ ਕਿਤੇ
ਕੇਂਦਰੀ ਮੰਤਰੀ
ਪਹਿਲੀ ਕੈਬਨਿਟ 'ਚ ਸ਼ਾਮਿਲ ਕਰ ਲੈਣਾ।
ਆ ਕੋਈ ਗੱਲ ਨਹੀਂ, ਕਹਿੰਦੇ ਕਹਿੰਦੇ ਵੀ ਉਹ ਸਲੂਨ ਵਾਲੇ ਨੂੰ ਪੁੱਛਿਆ ਵੀ ਕਿਸੇ ਨੇ, "भाई, मेरे बाल कितने कितने हैं?" उसने कहा भी काटने तो आगे आ जाएंगे। ठीक है, आने दो आगे, फिर पता चल जाएगा।
ਸਰ, ਇੱਦਾਂ ਦਾ ਨਹੀਂ ਹੈਗਾ ਕਿ ਈਡੀ ਦਾ ਡੰ- ਡੰਡਾ ਜਿਹੜਾ ਵਾ ਉਸ ਤੋਂ ਡਰਦੇ ਪਏ ਨੇ, ਕਿਉਂਕਿ ਸਾਢੇ ਛੇ ਸੌ ਕਰੋੜ ਜਿਹੜਾ ਕਿ ਸਮਾਰਟ ਸਿਟੀ ਦੇ ਨਾਮ ਤੇ ਲੁਧਿਆਣਾ ਸ਼ਹਿਰ ਨੂੰ ਲਿਆਂਦਾ ਗਿਆ ਸੀਗਾ, ਉਸ ਦਾ ਡੰਡਾ ਇਹਨਾਂ ਉੱਤੇ ਵੀ ਚੱਲਣਾ ਸੀ।
ਹਾਂ, ਬਿਲਕੁਲ ਹੋ ਸਕਦਾ, ਕਿਉਂਕਿ ਦੇਖੋ ਗੱਲ ਇਹ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਕਹਿੰਦੇ ਸਾਡੇ ਪ੍ਰੋਜੈਕਟ, ਸਾਡੇ ਪ੍ਰੋਜੈਕਟ। ਕਿਹੜੇ ਇਹਨਾਂ ਦੇ ਪ੍ਰੋਜੈਕਟ ਸੀ? ਸਮਾਰਟ ਸਿਟੀ ਦੇ ਲੋਕਾਂ ਨੇ ਵੋਟਾਂ ਪਾ ਕੇ ਪ੍ਰੋਜੈਕਟ ਲਿਆਂਦੇ, ਪਰ ਇਹਨਾਂ ਨੇ ਕਿਸ ਬੇਨਿਯਮੀਆਂ ਨਾਲ ਆਰਯੂਬੀ ਜਿਹੜੇ ਬਣਾਏ ਸੀਗੇ, ਇਹਨਾਂ ਦੀ ਜ਼ਰੂਰਤ ਸੀ? ਕਿਸ ਬੇਨਿਯਮੀ ਨਾਲ ਆਰਯੂਬੀ ਬਣਾਏ ਨੇ? ਕੋਈ ਸਿਸਟਮਾਈਜ਼ ਹੀ ਨਹੀਂ ਹੈ। ਉੱਥੇ ਰੋਜ਼ ਬਲੈਕ ਟਾਊਨ। ਹੁਣ ਸਾਡੇ ਅਸੀਂ ਤਾਂ ਉਹਨੂੰ ਤਿਆਰ ਕਰਾਉਣਾ ਹੀ ਸੀ, ਕੰਪਲੀਟ ਕਰਤੇ ਸਾਰੇ, ਨਾ ਨਾ ਤੋੜ ਸਕਦੇ ਪਬਲਿਕ ਦਾ ਪੈਸਾ। ਤੇ ਇਸ ਕਰਕੇ ਬੜੇ ਬੇਨਿਯਮੀਆਂ ਨਾਲ ਔਰ ਬੜੇ ਗਲਤ ਤਰੀਕੇ ਨਾਲ ਇਹਨਾਂ ਨੇ ਪੈਸਾ ਵਰਤਿਆ ਸਮਾਰਟ ਸਿਟੀ ਦਾ। ਉਹ ਤਾਂ ਮੈਂ ਵੀ ਰਿਪੋਰਟ ਵਿਧਾਨ ਸਭਾ 'ਚ ਕਿਹਾ ਸੀਗਾ, ਬੋਲਿਆ ਸੀਗਾ। ਆਉਣ ਵਾਲੇ ਟਾਈਮ 'ਚ ਅਸੀਂ ਉਹ ਵੀ ਉਹਦੀ ਵੀ ਇਨਕੁਆਇਰੀ ਕਰਾਵਾਂਗੇ ਸਾਰੀ ਸਮਾਰਟ ਸਿਟੀ ਦੇ ਕੰਮਾਂ।
ਬਖਸ਼ੇ ਨਹੀਂ ਜਾਣਗੇ, ਭਾਵੇਂ ਕਿਸੇ ਪਾਰਟੀ 'ਚ ਜਾਣ।
ਬਿਲਕੁਲ ਨਹੀਂ ਬਖਸ਼ੇ ਜਾਣਗੇ, ਕਿਸੇ ਪਾਰਟੀ 'ਚ ਹੋਣ, ਭਾਵੇਂ ਬੀਜੇਪੀ 'ਚ ਹੋਣ, ਭਾਵੇਂ ਕਾਂਗਰਸ ਹੋਣ, ਭਾਵੇਂ ਕੋਈ ਵੀ ਹੋਵੇ।
ਆਮ ਆਦਮੀ ਪਾਰਟੀ ਟੰਗੂਗੀ।
ਬਿਲਕੁਲ ਇੱਕ ਸੌ ਇੱਕ ਪਰਸੈਂਟ ਜੀ। ਅਸੀਂ ਮਾਨ ਸਾਹਿਬ ਦੀ ਤਾਂ ਜ਼ੀਰੋ ਪਰਸੈਂਟ ਟੋਲਰੈਂਸ ਹੈ ਪਹਿਲੇ ਕਰਪਸ਼ਨ ਦੇ ਉੱਤੇ। ਅਸੀਂ ਤਾਂ ਆਪਦਿਆਂ ਨੂੰ ਤੁਹਾਡੇ ਸਾਹਮਣੇ ਅੰਦਰ ਐਮਐਲਏ ਸਾਡੇ ਮਿਨਿਸਟਰ ਗਏ ਨਹੀਂ, ਤੇ ਜੇ ਅਸੀਂ ਆਪਦੇ ਘਰ ਨੂੰ ਪਹਿਲਾਂ ਸਾਫ਼ ਕਰਕੇ ਦੂਜੇ ਨੂੰ ਸਾਨੂੰ ਗੱਲ ਨੂੰ ਹੱਥ ਪਾਉਣ ਨੂੰ ਕੀ ਪ੍ਰੋਬਲਮ ਆ ਜਿਹੜਾ ਬੰਦਾ ਕਰਪਟ ਆ? ਤੇ ਇਸ ਕਰਕੇ ਅਸੀਂ ਪੂਰੇ ਇਸ ਚੀਜ਼ ਦੇ ਉੱਤੇ ਪਹਿਰਾ ਦੇ ਕੇ ਸਾਰਾ ਇਹਦਾ ਅਸੀਂ ਸਮਾਰਟ ਸਿਟੀ ਦਾ ਵੀ ਇੱਕ ਇੱਕ ਚੀਜ਼ ਦਾ ਚੈੱਕਅਪ ਕਰਾ ਰਹੇ ਹੈਗੇ।
Done.
Subscribe to One India channel and never miss an update.